ਮੇਰਾ ਪੁੱਤ ਮੈਂ ਕੁ ਪਾਲਿਆ ਤਾ, ਮਾਂ ਬਾਰੇ ਬਾਪ ਬਾਰੇ ਤੇ ਆਸ ਨਹੀਂ ਆਉਣ ਦਿੱਤੀ ਤੇ ਆਪਣੇ ਬੱਚੇ ਵਰਗੇ ਨੇ।
ਅੱਛਾ।
ਮੋਰਿੰਡਾ ਨਿਵਾਸੀ ਰਾਜਨ ਵਰਮਾ, ਉਮਰ 29 ਸਾਲ, ਜੋ ਕਿ 17 ਜਨਵਰੀ ਨੂੰ ਆਪਣੇ ਦੋਸਤ ਨਾਲ ਘਰੋਂ ਗਿਆ ਸੀ ਅਤੇ ਵਾਪਸ ਨਹੀਂ ਆਇਆ, ਜਿਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਇਸ ਸੰਬੰਧ ਦੇ ਵਿੱਚ ਰਾਜਨ ਵਰਮਾ ਦੇ ਭਰਾ ਨੇ ਦੱਸਿਆ ਕਿ ਉਹ ਆਪਣੇ ਦੋਸਤ ਨਾਲ ਘਰੋਂ ਗਿਆ ਸੀ ਅਤੇ ਜਦੋਂ ਉਹ ਦੇਰ ਸ਼ਾਮ ਘਰ ਵਾਪਸ ਨਹੀਂ ਆਇਆ ਤਾਂ ਉਹਨਾਂ ਨੇ ਵਾਰ-ਵਾਰ ਫੋਨ ਮਿਲਾਇਆ, ਪਰ ਉਸ ਦੇ ਦੋਸਤ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਪੁਲਿਸ ਨੇ ਸ਼ਿਕਾਇਤ ਮਿਲਣ ਤੋਂ ਬਾਅਦ ਤਿੰਨ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸੰਬੰਧ ਦੇ ਵਿੱਚ ਪੁਲਿਸ ਰਾਜਨ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਅਤੇ ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ ਕੁਲਵਿੰਦਰ ਸਿੰਘ ਰਸੂਲਪੁਰ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਮਾਤਾ ਜੀ, ਕੀ ਲੱਗਦਾ ਸੀ ਜਿਹੜਾ ਬੱਚਾ ਹੈ ਤੁਹਾਡਾ?
ਮੇਰਾ ਪੁੱਤ ਮੈਂ ਕੁ ਪਾਲਿਆ ਤਾ, ਮਾਂ ਬਾਰੇ ਬਾਪ ਬਾਰੇ ਤੇ ਆਸ ਨਹੀਂ ਆਉਣ ਦਿੱਤੀ ਤੇ ਆਪਣੇ ਬੱਚੇ ਵਰਗੇ ਨੇ।
ਅੱਛਾ।
ਮੇਰੇ ਪੁੱਤ ਤੜਫਾ ਤੜਫਾ ਕੇ ਮਾਰਤਾ, ਰੋਟੀਆਂ ਵੀ ਖਾਂਦਾ ਹੋ ਰਿਹਾ ਉਹ ਬੰਦਾ, ਕੱਪੜੇ ਨਹੀਂ ਦਿੰਦਾ ਉਹਨੂੰ, ਤੈਨੂੰ ਕਾਹਦੀ ਦੁਸ਼ਮਣੀ ਕੱਢ ਲਈ, ਪਤਾ ਨਹੀਂ ਕਿੱਕਣਾ ਮਾਰਤਾ। ਸਾਡੇ
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ?
9:30 ਵਜੇ ਆਇਆ ਨਾ ਉਹ, ਉਹਦੀ ਮਾਸੀ ਨੇ ਫੋਨ ਕਰਿਆ, ਇਹ ਦੋਵੇਂ ਸਕੀਆਂ ਭੈਣਾਂ ਤੀ ਇਹਦੀ ਮਾਂ ਉਹ ਹੈਂ। ਮਾਸੀ ਨੇ ਫੋਨ ਕਰਿਆ, ਕਹਿੰਦੀ ਰਾਜੂ ਕਿੱਥੇ ਆ ਪੁੱਤ? ਕਹਿੰਦਾ ਉਹਨੇ ਫੋਨ ਚੱਕਿਆ ਬੰਦੇ ਨੇ, ਜੋਨੀ ਨੇ, ਕਹਿੰਦਾ ਮਾਸੀ ਅੱਜ ਇਹਨੇ ਮੇਰੇ ਕੋਲ ਹੀ ਰਹਿਣਾ। ਚਲੋ ਅੱਗੇ ਵੀ ਰਹਿ ਜਾਂਦਾ, ਸਵੇਰੇ ਨੂੰ ਆ ਜਾਂਦਾ ਤਾ। ਫਿਰ ਉਹ ਕਹਿੰਦਾ, ਉਸ ਤੋਂ ਬਾਅਦ ਉਹ ਕਹਿੰਦਾ ਫਿਰ ਫੋਨ ਕਰਿਆ, ਮੈਂ ਕਿਹਾ ਰਾਜੂ, ਕਹਿੰਦਾ ਰਾਜੂ ਸੁੱਤਾ ਪਿਆ। ਫਿਰ ਉਹਨੇ ਕਿਸੇ ਕਾਂਝਲੇ ਜਿਹੇ ਬੰਦੇ ਨੂੰ ਫੋਨ ਕਰਿਆ, ਕਹਿੰਦਾ ਰਾਜੂ ਔਖੇ ਔਖੇ ਸਾਹ ਲੈ ਰਿਹਾ ਵੀ ਉਹ ਔਖੇ ਔਖੇ ਸਾਹ ਲੈ ਰਿਹਾ ਵੀ ਉਹ ਠੰਡਾ ਹੋ ਗਿਆ। ਉਹ ਦੂਏ ਦਿਨ ਸਾਨੂੰ ਉਹ ਮੁੰਡੇ ਨੇ ਫੋਨ ਕਰਿਆ ਵੀ ਉਹ ਕਹਿੰਦਾ ਵੀ ਉਹ ਠੰਡਾ ਹੋ ਗਿਆ, ਵੀ ਹਸਪਤਾਲ ਲਿਜਾਣਾ ਗੱਡੀ 'ਚ। ਫਿਰ ਉਸ ਤੋਂ ਬਾਅਦ ਉਹ ਮੁੰਡਾ ਜਿਹੜਾ ਜੋਨੀ ਤਾਂ ਉਹ ਸਵੇਰੇ ਹੀ ਸਾਡੇ ਘਰ ਆ ਗਿਆ। ਸਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਹਾਂ, ਤੁਸੀਂ ਫਿਕਰ ਨਾ ਕਰਿਓ, ਹੈਂ, ਮੈਂ ਪੁਲਿਸ ਨੂੰ ਆਪਾਂ ਚੱਲਦੇ ਹਾਂ, ਆਪਾਂ ਰਿਪੋਰਟ ਦਿੰਦੇ ਹਾਂ, ਹੈਂ, ਰਾਜੂ ਨੂੰ ਲੱਭਣਾ, ਮੇਰਾ ਭਾਈ ਆ ਉਹ। ਚਲ ਉਹ ਰਾਜੂ ਨੂੰ ਕਿਆ ਲੱਭਣਾ ਤਾਂ ਜਿਸ ਟਾਈਮ ਅਸੀਂ ਉਹਨੂੰ ਬੁਲਾਇਆ, ਜਦ ਉਹਨੇ ਫੋਨ ਬੰਦ ਕਰਤਾ, ਫੋਨ ਸਾਰੇ ਬੰਦ ਕਰਤੇ ਉਹਨਾਂ ਨੇ। ਫਿਰ ਉਸ ਤੋਂ ਬਾਅਦ ਫਿਰ ਦੁਕਾਨ ਪਰ ਵੀ ਗਿਆ ਸੱਚਾ ਹੋਣ। ਫਿਰ ਉਹ ਫਿਰ ਸਾਨੂੰ ਜਸ ਟਾਈਮ ਦੱਸਿਆ ਉਹਨਾਂ ਨੇ। ਫਿਰ ਮੇਰੀ ਪੋਤੀ ਕਹਿੰਦੀ ਥਾਣੇ ਰਿਪੋਰਟ ਦੇ ਪਟਿਆਲੇ, ਕਹਿੰਦੀ ਹੁਣੀ ਦੇ। ਮੈਂ ਰਾਤ ਨੂੰ ਰਿਪੋਰਟ ਦੇ ਆਈ। ਥਾਣੇਦਾਰ ਨੇ ਮੇਰੀਆਂ ਸੋਹਣੀਆਂ ਗੱਲਾਂ ਸੁਣੀਆਂ ਵਿਚਾਰੇ ਨੇ। ਫਿਰ ਰਿਪੋਰਟ ਤੋਂ ਬਾਅਦ ਇਹਨਾਂ ਨੇ ਭਾਲ ਕਰੀ। ਜਦ ਉਹ ਦੋ ਮੁੰਡੇ ਫੜੇ, ਉਹ ਕੁੱਟੇ, ਉਹ ਕਹਿੰਦਾ ਅਸੀਂ ਫਲਾਣੀ ਨਹਿਰ 'ਚ ਸਿੱਟ ਕੇ ਆਏ ਨੋਬਾ ਗੱਡੀ ਦੇ ਵਿੱਚ। ਗੱਡੀ ਵਰਦਾ। ਹੁਣ ਥਾਣੇਦਾਰ ਕਹਿੰਦਾ ਗੱਡੀ 'ਚ ਦੇਖਦੇ ਆਂ ਵੀ ਬੋਡੀ ਮਿਲਦੀ ਹੈ ਕਿ ਨਹੀਂ ਹੁੰਦੀ। ਅਸੀਂ ਬਹੁਤ ਗਰੀਬ ਬੰਦੇ, ਕਿਆ ਕਰਦੇ ਸੀ, ਸਾਡੇ ਤਾਂ ਸਾਰੇ ਜੀ ਚਲੇ ਗਏ, ਘਰ ਖਾਲੀ ਹੋ ਗਿਆ ਸਾਡਾ।
ਮੇਰਾ ਨਾਮ ਹੈ ਜੀ ਸੰਜੀਵ ਕੁਮਾਰ ਅਤੇ ਮੇਰਾ ਭਾਈ 17 ਤਰੀਕ ਨੂੰ ਲਾਪਤਾ ਹੋਇਆ ਤਾ ਜੀ ਅਤੇ ਉਹਦੇ ਦੋਸਤਾਂ ਨੇ ਉਹਨੂੰ ਵੀ ਮਾਰਤਾ, ਨਹਿਰ 'ਚ ਸੁੱਟਤਾ ਜੀ।
ਇਹ ਜਾਣਕਾਰੀ ਤੁਹਾਨੂੰ ਕਿੱਦਾਂ ਮਿਲੀ ਜਿਹੜੀ ਹੈ? ਇਹ ਕਿੱਦਾਂ ਪਤਾ ਲੱਗਿਆ?
ਇਹ ਜਾਣਕਾਰੀ ਉਹ ਮੁੰਡਾ ਡੇਲੀ ਉਹਦੇ ਨਾਲ ਹੁੰਦਾ ਤਾ ਅਤੇ ਖਾਂਦਾ ਪੀਂਦਾ ਇਕੱਠੇ ਤੇ ਜੀ। ਅਤੇ ਉਹ 6 ਵਜੇ ਅਭੀ ਟੈਲੀਕੋਮ ਹੈ ਅਤੇ ਉੱਥੇ ਲੈ ਕੇ ਗਿਆ ਜੀ ਉਹਨੂੰ ਬਾਈਕ 'ਤੇ, ਆਪਣੀ 'ਤੇ ਬਾਈਕ 'ਤੇ ਲੈ ਕੇ ਗਿਆ ਜੀ। ਅਤੇ ਰਾਤੀ ਉਹਨੂੰ ਫੋਨ ਮਾਰਿਆ 8:30 9 ਵਜੇ ਘਰਦਿਆਂ ਨੇ ਅਤੇ ਜੋਨੀ ਨੇ ਫੋਨ ਚੱਕਿਆ ਅਤੇ ਇੱਕ ਉਹਦੇ ਦੋਸਤ ਨੇ ਮਾਰਿਆ, ਫਿਰ ਵੀ ਜੋਨੀ ਨੇ ਫੋਨ ਚੱਕਿਆ ਜੀ। ਅਤੇ ਬਾਕੀ ਜੋਨੀ ਨੇ ਚੱਕਿਆ ਜੀ, ਫਿਰ ਵਿੱਚ ਰੋਕੂਗੇ ਇੱਕ ਮਿੰਟ। ਹਾਂ, ਅਤੇ ਬਾਕੀ ਘਰਦਿਆਂ ਨੇ ਫੋਨ ਮਾਰਿਆ ਜੀ ਉਹਨਾਂ ਨੂੰ ਅਤੇ ਉਹਨੇ ਜੋਨੀ ਨੇ ਫੋਨ ਚੱਕਿਆ ਜੀ। ਉਹਦੇ ਮੇਰੇ ਦੋਸਤ ਨੇ, ਮਤਲਬ ਕਿ ਉਹਦੇ ਦੋਸਤ ਨੇ ਮਾਰਿਆ ਕਿਸੇ ਨੇ ਫੋਨ, ਜੱਗੀ ਨੇ ਮਾਰਿਆ ਜੀ। ਅਤੇ ਬੋਲਦਾ, ਕਹਿੰਦਾ ਉਹ ਗਿਆ ਵਾ ਮਾੜਾ ਜਿਹਾ ਦਾਰੂ ਲੈਣ ਗਿਆ, ਠੀਕ ਹੈ ਜੀ। ਫਿਰ ਜੱਗੀ ਨੂੰ ਉਹਦਾ ਫੋਨ ਆਇਆ ਰਾਤੀ 10:30 11 ਵਜੇ ਅਤੇ ਬੋਲਦਾ ਕਿ ਰਾਜਨ ਨੂੰ ਕੁਛ ਹੋ ਗਿਆ, ਉਹਨੇ ਚਿੱਟੇ ਦੀ ਓਵਰਡੋਜ਼ ਕਰੀ ਹੈ, ਮਤਲਬ ਕਿ ਟੀਕਾ ਲਾਇਆ। ਅਤੇ ਮੈਨੂੰ ਪਤਾ ਤਾ ਮੇਰਾ ਭਾਈ ਇਹੋ ਜਿਹਾ ਕੰਮ ਨਹੀਂ ਕਰਦਾ ਜੀ, ਠੀਕ ਹੈ ਜੀ। ਅਤੇ ਬਾਕੀ ਉਹਨਾਂ ਨੇ ਮਾਰਿਆ ਜੀ, ਸ਼ੱਕੀ ਆਧਾਰ 'ਤੇ ਅਸੀਂ ਉਹਦੇ ਬਾਅਦ ਰਿਪੋਰਟ ਦੀ ਅਤੇ ਦੋ ਬੰਦੇ SHO ਸਾਹਿਬ ਨੇ ਫੜ ਲਏ ਜੀ, ਠੀਕ ਹੈ ਜੀ। ਬਾਕੀ ਇਹਨਾਂ ਮੁਕੱਦਮਾ ਦਰਜ ਹੋ ਗਿਆ ਜੀ, ਦੋ ਬੰਦੇ ਫੜ ਹੋ ਗਏ ਜੀ। ਬਾਕੀ ਪੁਲਿਸ ਮੇਰੇ ਭਰਾ ਦੀ ਭਾਲ ਕਰ ਰਹੀ ਹੈ। ਹਾਂਜੀ, ਜਿਨ੍ਹਾਂ ਨੇ ਮੇਰੇ ਭਾਈ ਨੂੰ ਮਾਰਿਆ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਪੁਲਿਸ ਮੁਲਾਜ਼ਮ ਸਾਡੇ ਨਾਲ ਹੈ ਜੀ, ਠੀਕ ਹੈ ਜੀ। ਬਾਕੀ।
ਇਹ ਕੱਲ੍ਹ ਸਾਡੇ ਕੋਲ ਸੰਜੀਵ ਕੁਮਾਰ ਨਾਂ ਦੇ ਵਿਅਕਤੀ ਨੇ ਇੱਥੋਂ ਮੋਰਿੰਡੇ ਤੋਂ, ਉਹਨੇ ਬਿਆਨ ਲਿਖਾਇਆ ਸੀ ਆਪਣਾ ਵੀ ਉਹਦਾ ਭਰਾ ਸੀ ਰਾਜਨ ਵਰਮਾ, ਰਾਜਨ ਕੁਮਾਰ, ਉਹ ਤੋਂ ਵੱਡਾ ਸੀ, ਹੁਣ 29 ਕੁ ਸਾਲ ਉਮਰ ਹੈ। ਉਹ 17 ਤਰੀਕ ਨੂੰ ਆਪਣੇ ਇੱਕ ਯਾਰ ਦੋਸਤ ਨਾਲ ਉੱਥੋਂ ਗਿਆ ਸੀ, ਮੁੜ ਕੇ ਉਹ ਘਰ ਵਾਪਸ ਨਹੀਂ ਆਇਆ। ਉਹਦੇ ਸੰਬੰਧੀ ਜਿਹੜਾ ਉਹਨਾਂ ਨੇ ਜੌਨੀ, ਜਿਹੜਾ ਉਹ ਮੁੰਡਾ ਜਿਹਦੇ ਨਾਲ ਗਿਆ ਸੀ ਜੌਨੀ ਕਾਈਨੌਰ ਤੋਂ, ਕਮਲਪ੍ਰੀਤ ਸਿੰਘ, ਉਹਨੂੰ ਵੀ ਪੁੱਛਿਆ ਪੁੱਛਿਆ ਤਾਂ ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਹੈ। ਹੋਰ ਵੀ ਉਹਦਾ ਜਿਸ ਦਿਨ ਉਹ 17 ਤਰੀਕ ਨੂੰ ਗਿਆ ਸੀ, ਉਹ ਰਾਤ ਨੂੰ ਫੋਨ ਮਿਲਾਉਂਦੇ ਰਹੇ, ਜਿਹੜੇ ਬੰਦਿਆਂ ਨੇ ਵਾਰ-ਵਾਰ ਫੋਨ ਚੱਕਿਆ, ਉਹਨਾਂ ਨੇ ਬਾਈ ਨੇ ਤਿੰਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਵੀ ਸਾਨੂੰ ਉਹਨਾਂ ਨੂੰ ਸ਼ੱਕ ਹੈ ਵੀ ਇਹਨਾਂ ਨੇ ਕਿਤੇ ਕਤਲ ਕਰਕੇ ਖੁਰਦ-ਬੁਰਦ ਕਰਤਾ। ਉਸ 'ਤੇ ਕੱਲ੍ਹ ਅਸੀਂ ਪਰਚਾ ਦਰਜ ਕਰਕੇ ਦੋ ਬੰਦੇ ਅਸੀਂ ਉਹਨਾਂ 'ਚੋਂ ਅਰੈਸਟ ਕਰ ਲਏ ਆ। ਇੱਕ ਗੁਰਪ੍ਰੀਤ ਸਿੰਘ ਜੱਸੀ ਹੈ, ਇੱਕ ਬੂਟਾ ਸਿੰਘ ਹੈ, ਮਾਣਖੇੜੀ ਤੋਂ, ਗੁਰਪ੍ਰੀਤ ਸਿੰਘ ਜੱਸੀ ਤੋਂ ਮੋਰਿੰਡੇ ਤੋਂ। ਬਾਕੀ ਉਹਨਾਂ ਨੂੰ ਪੇਸ਼ ਕਰਕੇ ਕੋਰਟ 'ਚ ਉਹਨਾਂ ਦਾ ਰਿਮਾਂਡ ਲੈਣ ਲੱਗੇ ਹਾਂ।